ਇਲਾਕੇ ਦੇ ਵਿੱਚ ਪਹਿਲੀ ਪਈ ਭਾਰੀ ਬਰਸਾਤ ਨੇ ਲੋਕਾਂ ਦੇ ਲਈ ਕਈ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ ਹਨ। ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਬਣ ਚੁੱਕਿਆ ਹੈ। ਖਬਰ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਅੱਪਰ ਤੋਂ ਹੈ, ਜਿ- ਜਿੱਥੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਬਰਸਾਤ ਦਾ ਪਾਣੀ ਦਾਖਲ ਹੋ ਗਿਆ ਤੇ ਲੋਕਾਂ ਨੇ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ। ਗੱਲਬਾਤ ਕਰਦੇ ਹਾਂ, ਅੱਪਰ ਬ੍ਰਹਮਪੁਰ ਨਿਵਾਸੀ ਭਾਗਚੰਦ ਨੇ ਦੱਸਿਆ ਕਿ ਉਸ ਦੇ ਘਰ ਦੇ ਵਿੱਚ ਨੀਆਂ ਦੇ ਰਸਤੇ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਸੰਬੰਧੀ ਉਹ ਉਸ ਵੱਲੋਂ ਪਹਿਲਾਂ ਸ- ਪੰਚਾਇਤ ਨੂੰ ਦੱਸਿਆ ਜਾ ਚੁੱਕਿਆ ਹੈ, ਪਰ ਅਜੇ ਤੱਕ ਉਸ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ ਤੇ ਅੱਜ ਪਾਣੀ ਉਸ ਦੇ ਘਰ ਦੇ ਅੰਦਰ ਦਾਖਲ ਹੋ ਚੁੱਕਿਆ ਹੈ। ਇਸ ਘਟਨਾ ਦੀ ਜਾਣਕਾਰੀ ਵ- ਪਿੰਡ ਵਾਸੀਆਂ ਵੱਲੋਂ ਬੀਡੀਪੀਓ ਦਫ਼ਤਰ ਨੂੰ ਦਿੱਤੀ ਗਈ, ਜਿੱਥੋਂ ਹੀ ਮੌਕਾ ਦੇਖਣ ਪਹੁੰਚੇ ਤੇ ਉਹਨਾਂ ਦੇਖਿਆ ਕਿ ਪਾਣੀ ਘਰਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਚੁੱਕਿਆ ਹੈ ਤੇ ਉਹਨਾਂ ਕਿਹਾ ਕਿ ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਰਿਪੋਰਟ ਕਰਨਗੇ ਤੇ ਜਲਦ ਹੀ ਸਮੱਸਿਆ ਦਾ ਹੱਲ ਕਰਨਗੇ। ਤੇ ਇਸ ਸੰਬੰਧੀ ਜਦੋਂ ਅੱਪਰ ਅੱਪਰ ਦੇ ਸਰਪੰਚ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਇਸ ਸਮੱਸਿਆ ਦਾ ਹੱਲ ਕਰਵਾਉਣ ਦੀ ਆਸ਼ਵਾਸਨ ਦਿੱਤਾ। ਲੋਕਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਲਗ- ਲੰਮੇ ਸਮੇਂ ਤੋਂ ਪੇਸ਼ ਆ ਰਹੀਆਂ ਇਸ ਇਸ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਪਾਇਆ ਜੀ।
ਮੌਕੇ ਤੇ ਦੇਖਿਆ ਗਿਆ ਜੀ ਵੀ ਇੱਥੇ
ਕਿਆ ਨਾਮ ਹੈ ਭਾਜੀ? ਪਹਿਲੇ ਆਪਣਾ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਵੈਭਵ ਜੇਈ ਹੈ ਬੀਡੀਓ ਦਫ਼ਤਰ ਤੋਂ।
ਹਾਂਜੀ।
ਅਸੀਂ ਵੀ ਇੱਥੋਂ ਸਾਨੂੰ ਕੰਪਲੇਂਟ ਆਈ ਹੈ, ਮਤਲਬ ਅਸੀਂ ਇੱਥੇ ਮੌਕੇ ਤੇ ਪੁੱਜੇ ਆ। ਇੱਥੇ ਆ ਕੇ ਅਸੀਂ ਦੇਖਿਆ ਵੀ ਬਰਸਾਤ ਆ ਰਹੀ ਹੈ ਉੱਪਰ ਤੋਂ ਸਾਰੀ ਹੜ ਕੇ, ਪਾਣੀ ਵੈਸੇ ਤਾਂ ਚੱਲ ਰਿਹਾ ਹੈ ਪਰ ਇੱਕਦਮ ਇਕੱਠੀ ਬਾਰਿਸ਼ ਹੋਣ ਕਰਕੇ ਇਹਨਾਂ ਦੇ ਘਰਾਂ ਵੱਲ ਵੀ ਪਾਣੀ ਮੁੜਿਆ ਹੈ। ਹੁਣ ਅੱਗੇ ਸਾਰੇ ਪਿੰਡ ਵਾਲ ਵਾਸੀਆਂ ਵੱਲੋਂ ਵੀ ਇਹਦਾ ਮੌਕੇ ਦੀ ਜਗ੍ਹਾ ਦੱਸਿਆ ਜਾ ਰਿਹਾ ਵੀ ਕਿਆ ਹੱਲ ਕਿਤਾ ਕੱਢਿਆ ਜਾ ਸਕਦਾ ਹੈ। ਹੁਣ ਆਪਾਂ ਬੈਠ ਕੇ ਇਹਦਾ ਕਰਾਂਗੇ, ਸੋਲੂਸ਼ਨ ਦੇਖਾਂਗੇ।
ਇਹ ਅੰਦਰ ਚ ਪਾਣੀ ਘੁੰਮਿਆ ਕਰਦਾ ਜੀ।
ਅੱਗੇ ਦੇਖਦੇ ਹਾਂ ਫਿਰ, ਅੱਗੇ ਮੈਂ ਅੱਜ ਹੁਣ ਜਾ ਕੇ ਰਿਪੋਰਟ ਕਰ ਦੂੰਗਾ ਉੱਚ ਅਧਿ- ਅਧਿਕਾਰੀਆਂ ਸਾਰਿਆਂ ਨੂੰ, ਫਿਰ ਅੱਗੇ ਹੱਥ ਹੱਲ ਕੱਢਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ, ਕੀ ਸਮੱਸਿਆ ਆ ਰਹੀ ਤੁਹਾਨੂੰ?
ਮੈਂ ਜਗਤਾਰ ਸਿੰਘ, ਉੱਪਰਲਾ ਬ੍ਰਹਮਪੁਰ, ਪਿੰਡ ਉੱਪਰਲਾ ਬ੍ਰਹਮਪੁਰ ਤੋਂ ਬੋਲ ਰਿਹਾ। ਸਾਡੀ ਸਮੱਸਿਆ ਅੱਜ ਕੋਈ ਨਵੀਂ ਨਹੀਂ ਹੈ, ਇਹ ਪਿਛਲੀਆਂ ਸਰਕਾਰਾਂ ਤੋਂ ਵੀ ਸਮੱਸਿਆ ਸਾਡੀ ਇਸੇ ਤਰ੍ਹਾਂ ਚੱਲੀ ਆ ਰਹੀ ਹੈ। ਇਹ ਪੰਜ ਸੱਤ ਸਾਲ, ਅੱਠ ਸਾਲ ਹੋ ਗਏ। ਬਰਸਾਤ ਦਾ ਪਾਣੀ ਜਦੋਂ ਆਉਂਦਾ, ਜੇ ਥੋੜੀ ਵੀ ਬਰਸਾਤ ਪਵੇ ਤਾਂ ਵੀ ਪਾਣੀ ਬਹੁਤ ਜ਼ਿਆਦਾ ਆਉਂਦਾ, ਸਾਡੇ ਘਰਾਂ ਵਿੱਚ ਪਾਣੀ ਵੜਦਾ। ਜਦ ਕਿ ਅੱਜ ਮੌਕਾ ਵੀ ਦੇਖਿਆ, ਜੇਈ ਸਾਹਿਬ ਵੀ ਆਏ ਵੀਡੀਓ ਵੀਡੀਓ ਦਫ਼ਤਰ ਤੋਂ, ਉਹਨਾਂ ਨੇ ਵੀ ਮੌਕਾ ਦੇਖਿਆ ਹੈ, ਪਰ ਇਹਦਾ ਹੱਲ ਕੋਈ ਨਹੀਂ ਹੋਇਆ। ਪਹਿਲਾਂ ਵੀ ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਦੇ ਆ ਰਹੇ ਹਾਂ, ਲੇਕਿਨ ਸਰਕਾਰਾਂ ਨੇ ਅੱਜ ਤੱਕ ਕੋਈ ਕਿਸੇ ਕਿਸਮ ਦੀ ਸਾਡੀ ਸੁਣਵਾਈ ਨਹੀਂ ਕੀਤੀ। ਸਿਰਫ ਵੋਟਾਂ ਦੇ ਟਾਈਮ ਆਉਂਦੇ ਆ, ਸਾਨੂੰ ਲੋਲੀਪੌਪ ਦੇ ਕੇ ਚਲੇ ਜਾਂਦੇ ਆ। ਪੰਜ ਸੱਤ ਸਾਲ ਪਹਿਲਾਂ ਤੋਂ ਹੀ ਇਹੀ ਕੰਮ ਚੱਲਿਆ ਆ ਰਿਹਾ। ਅਗਲੀ ਗੱਲ ਹੈ, ਉੱਪਰ ਇੱਕ ਉਹ ਪਹਾੜ ਦਾ ਪਾਣੀ ਜ਼ਿਆਦਾ ਆਉਂਦਾ ਹੈ। ਜਿਹੜਾ ਪਹਾੜ ਦਾ ਪਾਣੀ ਆਉਂਦਾ, ਪਿਛਲੀ ਪਿੱਛੇ ਹਰਜੋਤ ਸਿੰਘ ਬੈਂਸ ਨੇ ਉੱਥੇ ਜੇਸੀਬੀ ਭੇਜੀ ਸੀ ਬੀਡੀਓ ਦਫ਼ਤਰ ਦੇ ਥਰੂ, ਇਹ ਸਾਲ ਡੇਢ ਸਾਲ ਪਹਿਲਾਂ, ਤੇ ਉਦੋਂ ਉੱਥੇ ਡੰਗਾ ਲੱਗਿਆ ਸੀ। ਉਹ ਡੰਗਾ ਵੀ ਅੱਜ ਕਮਜ਼ੋਰ ਹੋ ਰਿਹਾ ਹੈ। ਜੇ ਉਹ ਡੰਗਾ ਟੁੱਟ ਜਾਵੇ ਤੇ ਸਾਰੇ ਬ੍ਰਹਮਪੁਰ ਦੇ ਪਿੰਡ ਵਿੱਚ ਇਹ ਪਾਣੀ ਵੜ ਸਕਦਾ। ਉਹ ਡੰਗੇ ਦਾ ਵੀ ਫਿਰ ਦੁਬਾਰਾ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ। ਹੁਣ ਇੱਥੇ ਪਹਿਲਾਂ ਖੁੱਲੀ ਆਬਾਦੀਆਂ ਸੀਗੀਆਂ, ਹੁਣ ਪਲਾਟ ਬਣ ਰਹੇ ਆ, ਦੁਨੀਆ ਆਪਣੀ ਜਗ੍ਹਾ ਪਾ ਰਹੀ ਹੈ, ਫਿਰ ਪਾਣੀ ਇਕੱਠਾ ਹੋ ਕੇ ਪਹਾੜ ਦਾ ਸਾਰਾ ਸਾਡੇ ਪਿੰਡ ਵੱਲ ਨੂੰ ਆਉਂਦਾ। ਇਹ ਡਰੇਨ ਡਰੇਨ ਬਣਾ ਕੇ ਇਹਦਾ ਮਸਲਾ ਜ਼ਰੂਰ ਹੱਲ ਕੀਤਾ ਜਾਵੇ।
ਇੱਕ ਘਰ ਅਸੀਂ ਦੇਖਿਆ ਜਿੱਥੇ ਵੀ ਪਾਣੀ ਸੇਮ ਨਾਲ ਅੰਦਰ ਜਾ ਰਿਹਾ, ਕਿਆ ਸਮੱਸਿਆ ਉਹਦੀ ਘਰ ਦੀ?
ਉਹ ਭਾਗ ਚੰਦ ਦਾ ਘਰ ਹੈ, ਭਾਗ ਚੰਦ ਦਾ ਘਰ ਹੈ। ਨਾਲ ਦਾ ਪਹਿਲਾਂ ਪਲਾਟ ਵਿਹਲਾ ਸੀ, ਹੁਣ ਕਿਸੇ ਨੇ ਉਹ ਪਲਾਟ ਖਰੀਦ ਲਿਆ ਤੇ ਉਹ ਆਪਣੀ ਉਸਾਰੀ ਕਰ ਕਰ ਰਹੇ ਹੈ ਤੇ ਉਹ ਪਾਣੀ ਸਾਰਾ ਉੱਥੇ ਪੰਜ ਪੰਜ ਫੁੱਟ ਪਿੱਛੇ ਖੜਾ ਹੋਇਆ, ਜਿਹੜਾ ਉਹਦੇ ਸਾਰੇ ਕਮਰੇ ਦੇ ਵਿੱਚ ਤਿੰਨਾਂ ਚੌਹਾਂ ਕਮਰਿਆਂ ਵਿੱਚ ਛੇਆਂ ਘੁੰਮ ਰਿਹਾ ਹੈ।
ਤੁਹਾਡੇ ਹਿਸਾਬ ਨਾਲ ਕਿੱਦਾਂ ਹੱਲ ਹੋ ਸਕਦਾ ਉਹਦਾ?
ਉਹਦਾ ਹੱਲ ਜਿਹੜੀ ਸਾਡੀ ਗਿਆਰਾਂ ਫੁੱਟ ਦੀ ਗਲੀ ਹੈ, ਉਹ ਉੱਥੇ ਡਰੇਨ ਬਣਾਈ ਜਾਵੇ।
ਉਹ ਡਰੇਨ
ਅੱਗੇ ਮੇਨ ਨਾਲਾ, ਮੇਨ ਨਾਲੇ ਨਾਲ ਪਾਣੀ ਪੂਰਾ ਲੈਣਾ, ਕਾਫੀ ਖੁੱਲਾ ਨਾਲਾ ਹੈ। ਅਗਲੀ ਗੱਲ ਹੈ ਵੀ ਸਾਡੇ ਪੈਂਹਠ ਪੈਂਹਠ ਫੁੱਟ ਦੀ ਗਲੀ ਹੈ, ਜਿਹੜੀ ਮੇਨ ਸੜਕ ਹੈ ਉਹ ਪੈਂਹਠ ਫੁੱਟ ਚੌੜੀ ਹੈ, ਉੱਥੇ ਡਰੇਨ ਬਹੁਤ ਸਾਡੀ ਖੁੱਲੀ ਹੈ, ਉਹ ਡਰੇਨ 'ਚ ਪਾਣੀ ਪਾਇਆ ਜਾਵੇ। ਮੇਰੇ ਘਰ ਵਿੱਚ ਵੀ ਪਾਣੀ ਵੜਿਆ ਹੈ, ਕਰੀਬ ਇੱਕ ਇੱਕ ਫੁੱਟ ਪਾਣੀ ਘੁੰਮ ਘੁੰਮਿਆ ਹੈ ਅੱਜ, ਜਿਹਦੀ ਕਿ ਜਿਹਦੀ ਇਹ ਵੀਡੀਓ ਬਣਾਈ ਹੋਈ ਹੈ, ਇਹ ਵੀ ਮਸਲਾ ਹੱਲ ਕੀਤਾ ਜਾਵੇ। ਇਹ
ਮੇਰਾ ਨਾਮ ਭਾਗ ਚੰਦ ਹੈ ਜੀ, ਮੈਂ ਉੱਪਰਲੇ ਬ੍ਰਹਮਪੁਰ ਦਾ ਜੀ ਵਾਸੀ ਆ। ਮੇਰੇ ਪ- ਆਪਣਾ ਪਿਛਲੇ ਪਾਸਾ ਹੈ, ਬੈਕ ਸਾਈਡ ਤੇ ਬੈਕ ਸਾਈਡ ਤੇ ਪਾਣੀ ਖੜਾ, ਬਰਸਾਤੀ ਭਾਰੀ ਹੋਣ ਕਰਕੇ ਪਾਣੀ ਖੜ ਗਿਆ ਚਾਰ ਚਾਰ ਫੁੱਟ ਔਰ ਨੀਆਂ ਵਿਚੀਆਂ ਅੰਦਰ ਪਾਣੀ ਵੜ ਗਿਆ। ਮੇਰਾ ਇਹਦਾ ਮੌਕੇ ਦਾ ਹੱਲ ਕੀਤਾ ਜਾਵੇ ਬਸ।
ਠੀਕ ਹੈ। ਅਧਿਕਾਰੀ ਵੀ ਇੱਥੇ ਮੌਕੇ ਤੇ ਪੁੱਜੇ, ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨਾਲ?
ਜੇਈ ਸਾਹਿਬ ਵੀਡੀਓ ਦਫ਼ਤਰ
ਅਧਿਕਾਰੀ ਅਜੇ ਸਾਹਿਬ ਨਾਲ ਮੌਕੇ ਤੇ ਗੱਲਬਾਤ ਇਹ ਹੋਈ, ਕਹਿੰਦੇ ਅਸੀਂ ਗਾਹਾਂ ਗੱਲ ਕਰਦੇ ਆਂ, ਫੇਰ ਦੇਖਦੇ ਆਂ।
ਇਹਦੀ ਪਹਿਲੇ ਵੀ ਸਮੱਸਿਆ ਤੁਹਾਨੂੰ ਆਉਂਦੀ ਹੈ ਤੇ ਤੁਸੀਂ ਕਿਹਦੇ ਨਾਲ ਇਹਦੀ ਕੰਪਲੇਂਟ ਕੀਤੀ ਹੈ, ਜਾਂ ਸਰਪੰਚ ਨਾਲ ਜਾਂ ਅੱਗੇ ਤਹਿਸੀਲਦਾਰ ਨਾਲ?
ਮੈਂ ਸਰਪੰਚ ਨੂੰ ਦੋ ਤਿੰਨ ਵਾਰ ਕਹਿ ਚੁੱਕਿਆ ਜੀ। ਜਦ ਇਹ ਪਲਾਟ ਖਾਲੀ ਦਾ ਪਹਿਲਾਂ ਉਸਰੇ ਪਾਣੀ ਨਿਕਲ ਜਾਂਦਾ ਤਾ। ਸਰਪੰਚ ਨੂੰ ਮੈਂ ਤਿੰਨ ਚਾਰ ਵਾਰੀ ਕਹਿ ਚੁੱਕਾ, ਸਰਪੰਚ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਕਿਸ ਤਰ੍ਹਾਂ ਇਹਦਾ ਹੱਲ ਹੋ ਸਕਦਾ ਜੀ?
ਹੁਣ ਇਹਦਾ ਹੱਲ ਇਹ, ਇਹਦਾ ਨਾਲਾ ਬਣਨਾ ਚਾਹੀਦਾ, ਉੱਪਰ ਤੇ ਪਾਣੀ ਆਉਂਦਾ ਜੀ।
ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸਮੱਸਿਆ ਨਾਲ ਜੂਝਦੇ?
ਹਾਂਜੀ, ਸਾਨੂੰ ਤਾਂ ਇਹ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਜਦ ਦੇ ਅਸੀਂ ਆਏ ਵੀ, ਜਦ ਦਾ ਪਾਣੀ ਇਸ ਤਰ੍ਹਾਂ ਟੱਪੀ ਜਾਂਦਾ ਜੀ। ਹਾਂਜੀ, ਹੁਣ ਤਾਂ ਸਾਡਾ ਅੰਦਰ ਹੀ ਵੜ ਗਿਆ ਜੀ ਪਾਣੀ ਤਿੰਨੇ ਕਮਰੇ 'ਚ। ਹਾਂਜੀ, ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦਾ ਪਾਣੀ ਦਾ ਹੱਲ ਕੀਤਾ ਜਾਵੇ। ਸਾਡੇ ਪਿੱਛੇ ਜਿਹੜਾ ਪਾਣੀ ਖੜਾ ਵਾ, ਘੱਟੋ ਘੱਟ ਇਹਦਾ ਹੱਲ ਕੀਤਾ ਜਾਵੇ, ਡਰੇਨ ਪਾਇਆ ਜਾਵੇ ਜਾਂ ਇੱਥੇ ਬੜਾ ਨਾਲਾ ਬਣਾਇਆ ਜਾਵੇ ਤਾਂ ਇਹਦਾ ਪਾਣੀ ਦਾ ਨਿਕਾਸੀ ਕੀਤੀ ਜਾਵੇ। ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ। ਇੱਥੇ ਸੱਪ ਵੀ ਘੁੰਮਦੇ ਆ, ਛੋਟੇ ਛੋਟੇ ਸਾਡੇ ਬੱਚੇ ਆ, ਤਾਂ ਪਾਣੀ ਸਾਡਾ ਅੰਦਰ ਘੁੰਮੀ ਜਾਂਦਾ ਹੈ। ਇਹਦੇ ਮੌਕੇ ਦੇ ਅਧਿਕਾਰੀ ਆਏ, ਉਹ ਸਾਨੂੰ ਆਸ਼ਵਾਸਨ ਦੇ ਕੇ ਚਲੇ ਗਏ। ਬਾਕੀ ਅਸੀਂ ਕਹਿੰਦੇ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹਦੇ ਬਾਅਦ ਦੇਖਦੇ ਹਾਂ।
ਤੁਹਾਡੇ ਮਕਾਨ ਨੂੰ ਵੀ ਖਤਰਾ ਹੈ ਇਸ
ਅ, ਸਾਡੇ ਮਕਾਨ ਨੂੰ ਵੀ ਨੇ- ਬੈਠਣ ਦਾ ਖਤਰਾ ਹੈ, ਮਕਾਨ ਬੈਠਣ ਦਾ ਖਤਰਾ ਹੈ ਜੀ।
ਖੜਾ ਪਾਣੀ, ਚਾਰ ਚਾਰ ਫੁੱਟ ਪਾਣੀ ਪਿੱਛੇ
ਚਾਰ ਚਾਰ ਫੁੱਟ ਪਾਣੀ ਹੈ।
ਖੜਾ ਹੈ।
ਹਾਂਜੀ।
ਜਦੋਂ ਆ ਜਾਓ। ਹਾਂਜੀ, ਇਸ ਨਾਲੇ
ਕਿਆ ਨਾਮ ਹੈ ਭਾਜੀ ਤੁਸੀਂ ਅਹ, ਇੱਥੇ ਮ- ਆਪਣਾ ਕਿਆ ਪੈਂਚ ਪੈਂਚ ਹਾਂ, ਪੈਂਚ ਵੀ ਰਹੇ ਹੋ ਤੇ ਤੁਹਾਨੂੰ ਸਮੱਸਿਆ ਬਾਰੇ ਪਤਾ ਲੱਗਿਆ, ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਪਹਿਲਾਂ ਜਿਹੜਾ ਇਹ ਇਸ ਨਾਲੇ ਵਾਸਤੇ ਪੈਸਾ ਆ ਚੁੱਕਿਆ, ਆਬਾਦੀ ਸੇ ਆਬਾਦੀ ਵਿੱਚ ਇਹਨੇ ਬਣਾਤਾ, ਜਿੱਥੇ ਸਰਪੰਚ ਨੇ ਸਾਡੇ ਨੇ ਕਿੰਨਾ ਕੁ ਬਣਾਇਆ, ਕਿੰਨਾ ਕੁ ਨਹੀਂ, ਪੈਸਾ ਕਿੰਨਾ ਆਇਆ, ਇਹ ਸਭ ਕੁ ਪਤਾ। ਲੇਕਿਨ ਜਿੱਥੇ ਜਿੱਥੇ ਪਾਣੀ ਦੀ ਡਾਫਰ ਲੱਗਦੀ ਸੀ, ਇਹਨੇ ਪਾਣੀ ਉੱਥੇ ਨਹੀਂ ਬਣਾਇਆ ਜਿੱਥੇ ਜ਼ਰੂਰਤ ਸੀਗੀ। ਜਿੱਥੇ ਕਿ ਇਹਦੇ ਆਪਣੇ ਅਪਣਾਇਤ ਕਰਕੇ ਨੇ ਆਪਣੇ ਬੰਦੇ ਬੰਦਿਆਂ ਨੇ ਬਣਵਾਤਾ ਇਹਨਾਂ। ਬਾਕੀ ਇੱਥੇ ਦੇਖੋ, ਪਾਣੀ ਤੁਹਾਡੇ ਸਾਹਮਣੇ ਹੀ ਦੇਖ ਲਿਆ ਕੀ ਹਾਲਤ ਹੈ ਪਾਣੀ ਦੀ। ਇੱਥੋਂ ਡਾਫਰ ਲਾ ਕੇ ਪਾਣੀ ਘਰਾਂ ਵਿੱਚ ਵੜ ਲਿਆ ਲੋਕਾਂ ਦੇ, ਲੋਕਾਂ ਦੇ ਮਕਾਨ ਗਿਰਨ ਤੱਕ ਆ ਰਹੇ ਆ।
ਹੁਣ ਤੁਸੀਂ ਇਹਨਾਂ ਦੀ ਸਮੱਸਿਆ ਹੱਲ ਕਰਾਉਣ ਲਈ ਕੀ ਕਰੋਗੇ ਜੀ?
ਇਹਦੀ ਸਮੱਸਿਆ ਹੱਲ ਕਰਾਉਣੀ ਆ ਉੱਪਰ ਐਸਡੀਐਮ ਸਾਹਿਬ ਦੇ ਵੀ ਜਾਵਾਂਗੇ, ਜਿੱਥੇ ਸਾਨੂੰ ਜਾਣਾ ਪੈਂਦਾ ਅਸੀਂ ਜਾਵਾਂਗੇ। ਕਿਸੇ ਤਰੀਕੇ ਨਾਲ ਇਹ ਨਾਲਾ ਬਣਾਵਾਂਗੇ ਤੇ ਪਾਣੀ ਦੀ ਕਰਾਵਾਂਗੇ। ਨਾਲ ਨਾਲ ਖੜਿਆ, ਮੈਂ ਖੜਿਆ ਨਾਲ ਇਹਦੇ।
ਠੀਕ ਹੈ। ਨਾਮ ਦੱਸਿਓ ਪਿੰਡ ਦਾ। ਹਾਂਜੀ।
ਮੈਂ ਉੱਪਰਲਾ ਬ੍ਰਹਮਪੁਰ, ਪਿੰਡ ਬ੍ਰਹਮਪੁਰ ਤੋਂ ਬੋਲ ਰਹੀ ਹਾਂ, ਕਮਲਜੀਤ ਸਰਪੰਚ। ਸਾਡੇ ਦੋ ਤਿੰਨਾਂ ਘਰਾਂ 'ਚ ਪਾਣੀ ਵੜ ਗਿਆ ਹੈ, ਉਸ ਦਾ ਕੁਛ ਹੱਲ ਕਰੋ ਜੀ।
ਅਸੀਂ ਅਸੀਂ ਆਪਣੇ ਚਾਰ ਪੰਜ ਪਿੰਡ ਦੇ ਘਰਾਂ ਵਿੱਚ ਜਾ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਾਣੀ, ਜੋ ਕਿ ਇੱਕ ਭਾਰੀ ਬਰਸਾਤ ਦਾ, ਜੋ ਕਿ ਪਹਿਲੀ ਬਾਰਿਸ਼ ਪਈ ਹੈ, ਉਹਦੇ ਕਰਕੇ ਬਹੁਤ ਸਾਰੇ ਘਰਾਂ ਵਿੱਚ ਪਾਣੀ ਆਇਆ ਹੈ। ਘਰ ਦੇ ਮਤਲਬ ਕਿ ਬਹੁਤ ਪਰੇਸ਼ਾਨੀ ਜਾਂ ਦੁਖੀ ਆ, ਇਸ ਲਈ ਉਹ ਸਾਡੇ ਕੋਲ ਪੁੱਜੇ ਕਿ ਉਹਦਾ ਕੋਈ ਹੱਲ ਕਰੋ। ਅਸੀਂ ਜੋ ਵੀ ਟਾਈਮ ਸਿਰ ਟਾਈਮ ਸਿਰ ਅਸੀਂ ਵੀ ਜਾ ਕੇ ਦੇਖਿਆ ਕਿ ਬਹੁਤ ਮਾੜਾ ਹਾਲਾਤ ਆ। ਅਸੀਂ ਉਹਨਾਂ ਦਾ ਵੀ ਸਹਾਇਤਾ, ਉਹਨਾਂ ਨੂੰ ਵੀ ਕਹਿੰਦੇ ਆ ਕਿ ਸਾਡਾ ਸਹਿਯੋਗ ਕਰੋ, ਕਿ ਸਾਡੇ ਨਾਲ ਤੁਰੋ। ਇੱਕ ਸਰਪੰਚ ਹੋਣ ਦੇ ਨਾਤੇ ਜੋ ਵੀ ਸਾਡਾ ਫਰਜ਼ ਬਣਦਾ ਹੈ, ਉਹ ਅਸੀਂ ਕਰਾਂਗੇ। ਜੋ ਵੀ ਜੇਸੀਬੀ ਲੈ ਕੇ ਜਿੱਦਾਂ ਵੀ ਕੁਝ ਵੀ ਹੁੰਦਾ ਹੈ ਤਾਂ ਅਸੀਂ ਉਹ ਹੱਲ ਕਰਾਂਗੇ ਤੇ ਕੁਦਰਤੀ ਆਫਤਾਂ ਦਾ ਸਾਡੇ ਨਾਲ ਰਲ ਮਿਲ ਕੇ ਸਹਿਯੋਗ ਦੇਣ ਲਈ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਤੇ ਮੇਰੇ ਮਾਤਾ ਜੀ ਜੋ ਕਿ ਸਰਪੰਚ ਨੇ, ਸੋ ਉਹ ਇਹ ਕਰਨਗੇ ਕੰਮ ਜੋ ਵੀ।